ਲਓ ਜੀ, ਅੱਜ ਆਪਣੇ ਕੋਲੇ ਆਈ ਆ i twenty i twenty ਗੱਡੀ। ਇਹਦੇ AC ਦੀ ਪ੍ਰੋਬਲਮ ਆ। AC ਦਾ ਵਿੱਚ ਇਹਦੇ ਗੈਸ ਹੈ ਨਹੀਂ ਗੀ, ਗੈਸ ਸਾਰੀ ਨਿਕਲ ਗਈ ਤੇ ਕੂਲਿੰਗ ਛੱਡ ਗਈ ਇਹ ਗੱਡੀ। ਤੇ ਆਜੋ ਇਹਦੇ 'ਚ ਹੁਣ ਪ੍ਰੈਸ਼ਰ ਭਰਦੇ ਆ। ਪ੍ਰੈਸ਼ਰ ਭਰ ਕੇ ਤੇ ਇਹਦੇ ਚੈੱਕ ਕਰਦੇ ਆ ਕਿ ਕੀ ਕਿੱਥੋਂ ਲੀਕੇਜ ਆ, ਕਿੱਥੇ ਇਹਦੇ ਪ੍ਰੋਬਲਮ ਹੈਗੀ ਆ। ਸਾਰੀ ਇਹਨੂੰ ਡਾਇਗਨੋਸ ਕਰਾਂਗੇ ਤੇ ਪ੍ਰੈਸ਼ਰ ਭਰ ਕੇ ਦੇਖਦੇ ਆ ਇਹਦੇ ਵਿੱਚ ਕਿੱਥੇ ਪ੍ਰੋਬਲਮ ਹੈਗੀ, ਇਹਦੇ 'ਚ ਕਿੱਥੋਂ ਕਿਹੜੀ ਚੀਜ਼ ਇਹਦੀ ਲੀਕ ਆ, ਕਿੱਥੇ ਜੇ ਕੀ ਪ੍ਰੋਬਲਮ ਹੈਗੀ ਇਹਦੇ। ਆਜੋ ਫਿਰ ਇਹ 'ਚ ਪ੍ਰੈਸ਼ਰ ਭਰਦੇ ਆ। ਤੇ ਪ੍ਰੈਸ਼ਰ ਭਰਤਾ ਇਹਦੇ ਵਿੱਚ, ਹੁਣ ਆਪਾਂ ਚੈੱਕ ਕਰਦੇ ਹਾਂ ਇਹਨੂੰ ਕਿੱਥੋਂ ਲੀਕੇਜ ਆ, ਇਹਦੇ 'ਚ ਕੀ ਪ੍ਰੋਬਲਮ ਆ। ਪ੍ਰੈਸ਼ਰ ਪੈ ਰਿਹਾ ਤੇ ਫਿਰ ਭਰ ਕੇ ਦੇਖਦੇ ਹਾਂ ਇਹਦੇ 'ਚ ਪ੍ਰੋਬਲਮ ਕੀ। ਪ੍ਰੈਸ਼ਰ ਡਾਊਨ ਜਾ ਰਿਹਾ ਇਹਦਾ, ਢਾਈ ਸੌ ਭਰਿਆ ਸੀ ਤੇ ਪ੍ਰੈਸ਼ਰ ਥੱਲੇ ਆ ਗਿਆ ਇਹਦਾ, ਮਤਲਬ ਇਹਦੇ 'ਚ ਲੀਕੇਜ ਆ, ਇਹਦੀ ਗੈਸ ਸਾਰੀ ਲੀਕ ਹੋ ਗਈ। ਤੇ ਚੈੱਕ ਕਰਦੇ ਹਾਂ ਆਪਾਂ, ਇਹ ਦੇਖੋ ਵੀ ਲਾ ਕੇ ਸਾਰੇ ਇਹਦੇ ਨਾ ਜੁਆਇੰਟ ਜਿਹੜੇ ਹੁੰਦੇ ਆ ਵੀ ਕਿੱਥੋਂ ਇਹਦੇ ਪ੍ਰੋਬਲਮ ਆ, ਕੀ ਇਹਦੇ 'ਚ ਹੈਗਾ ਲੀਕੇਜ, ਕਿੱਥੋਂ ਲੀਕ ਹੋਈ ਆ ਗੈਸ। ਚੈੱਕ ਕਰਦੇ ਹਾਂ ਸਾਰੀ ਤੇ ਦੇਖਦੇ ਹਾਂ ਫਿਰ ਇਹਦੇ 'ਚ ਪ੍ਰੋਬਲਮ ਕਿੱਥੇ ਜਾ ਕੇ ਨਿਕਲਦੀ ਆ। ਤੇ ਸਾਰੇ ਆ ਸਾਰੇ ਜੋੜ ਆ ਨਾ ਜਿਹੜੇ, ਸਾਰੇ ਚੈੱਕ ਕਰਨੇ ਪੈਂਦੇ ਆ, ਜਿੱਥੇ ਜਿੱਥੇ ਜੋੜ ਹੁੰਦਾ ਇਹਦਾ, ਜੁਆਇੰਟ ਹੁੰਦਾ। ਕਈ ਵਾਰੀ ਕੀ ਹੁੰਦਾ, ਰਬੜ ਰਿੰਗ ਗੱਡੀ ਦਾ ਨਾ ਰਬੜ ਰਿੰਗ ਲੀਕ ਹੋ ਜਾਂਦਾ ਜਾਂ ਕੋਈ ਵਾਲ ਲੀਕ ਹੋ ਜਾਂਦਾ ਤੇ ਫਿਰ ਗੱਡੀ ਦੀ ਗੈਸ ਸਾਰੀ ਨਿਕਲ ਜਾਂਦੀ ਆ। ਕਿਉਂਕਿ ਗੈਸ ਦੇ ਲਈ ਨਾ ਜਿਹੜੀ ਮਾਈਨਰ ਜਿਹੀ ਵੀ ਲੀਕੇਜ ਆ ਤੇ ਉਹ ਮਾਈਨਰ ਜਿਹੀ ਲੀਕੇਜ ਦੇ ਨਾਲ ਵੀ ਗੱਡੀ ਦੀ ਗੈਸ ਨਿਕਲ ਜਾਂਦੀ ਆ ਤੇ AC ਫਿਰ ਉਹਦਾ ਕੰਮ ਕਰਨਾ ਛੱਡ ਜਾਂਦਾ। ਤੇ ਫਿਰ ਇਹ ਇਕੱਲਾ ਇਕੱਲਾ ਜੋੜ, ਇਕੱਲੀ ਇਕੱਲੀ ਇਹਦੀ ਪਾਈਪ, ਸਾਰੇ ਜੁਆਇੰਟ ਇਹਦੇ ਚੈੱਕ ਕਰਨੇ ਪੈਂਦੇ ਆ। ਤੇ ਆਹ ਜਦੋਂ ਫਿਰ ਅੰਦਰ ਇਹਦੇ ਪ੍ਰੈਸ਼ਰ ਦੇਖਿਆ ਭਰ ਕੇ ਤੇ ਅੰਦਰੋਂ ਨਾ ਆਵਾਜ਼ ਆ ਰਹੀ ਸੀਗੀ ਇਹਦੇ, ਸੀ ਸੀ ਦੀ ਆਵਾਜ਼ ਆ ਰਹੀ ਸੀ। ਏਅਰ ਵੈਂਟ ਦੇ ਵਿੱਚ ਜਦੋਂ ਕੰਨ ਲਾ ਕੇ ਸੁਣਿਆ ਨਾ ਤੇ ਅੰਦਰੋਂ ਇਹਦੇ ਵਿੱਚੋਂ ਨਾ ਆਵਾਜ਼ ਆ ਰਹੀ ਸੀ। ਤੇ ਇਹਦਾ ਮਤਲਬ ਆ ਵੀ ਅੰਦਰੋਂ ਇਹਦੇ ਹਵਾ ਲੀਕ ਹੋ ਰਹੀ ਆ। ਜਿਹੜਾ ਪ੍ਰੈਸ਼ਰ ਆਪਾਂ ਪਾਇਆ ਸੀ ਨਾ ਏਅਰ ਦਾ, ਹਵਾ ਦਾ, ਉਹ ਅੰਦਰੋਂ ਲੀਕ ਹੋ ਰਿਹਾ। ਤੇ ਫਿਰ ਅੰਦਰੋਂ ਇਹਦਾ ਕੂਲਿੰਗ ਕੋਇਲ ਹੀ ਲੀਕ ਹੋ ਸਕਦੀ ਆ। ਆਪਾਂ ਚਲੋ ਪੱਟਦੇ ਹਾਂ ਡੈਸ਼ਬੋਰਡ, ਦੇਖਦੇ ਹਾਂ ਤੇ ਇਹਦੀ ਕੂਲਿੰਗ ਕੋਇਲ ਕੱਢਦੇ ਹਾਂ ਬਾਹਰ, ਕੱਢ ਕੇ ਦੇਖਦੇ ਹਾਂ, ਕੂਲਿੰਗ ਕੋਇਲ ਨੂੰ ਚੈੱਕ ਕਰਾਂਗੇ ਸਾਰਾ। ਇਹਨੂੰ ਖੋਲ੍ਹਦੇ ਹਾਂ ਡੈਸ਼ਬੋਰਡ ਨੂੰ, ਖੋਲ੍ਹ ਕੇ ਤੇ ਦੇਖਦੇ ਹਾਂ ਇਹਦੀ ਕੂਲਿੰਗ ਕੋਇਲ। ਕੂਲਿੰਗ ਕੋਇਲ ਦੇ ਵਿੱਚ ਜ਼ਿਆਦਾਤਰ ਨਾ ਹੁੰਡਾਈ ਦੀਆਂ ਗੱਡੀਆਂ ਦੀ ਨਾ ਕੂਲਿੰਗ ਕੋਇਲ ਹੀ ਲੀਕ ਹੁੰਦੀ ਆ ਤੇ ਇਹਨਾਂ ਦੇ ਵਿੱਚ ਨਾ ਸ਼ੋਰਾ ਆ ਜਾਂਦਾ। ਜਦੋਂ ਪਾਣੀ, ਜਦੋਂ ਇਹਦਾ ਜਿਹੜਾ ਆਪਣਾ AC ਦਾ ਪਾਣੀ ਥੱਲੇ ਹੁੰਦਾ, ਡੁੱਲਦਾ ਹੁੰਦਾ ਨਾ ਪਿਘਲ ਕੇ, ਉਹ ਪਾਣੀ ਦੇ ਨਾਲ ਨਾ ਸ਼ੋਰਾ ਬਣ ਜਾਂਦਾ ਤੇ ਉਹ ਸ਼ੋਰੇ ਦੇ ਨਾਲ, ਸ਼ੋਰੇ ਸ਼ੋਰੇ ਦੇ ਕਾਰਨ ਹੀ ਇਹਦੇ ਵਿੱਚ ਜਿਹੜੀ ਲੀਕੇਜ ਹੋ ਜਾਂਦੀ ਆ, ਕੋਈ ਨਾ ਕੋਈ ਪਾਈਪ ਲੀਕ ਹੋ ਜਾਂਦੀ ਆ। ਤੇ ਉਹ ਡੈਸ਼ਬੋਰਡ ਇਹਦਾ ਪੱਟ ਲਿਆ ਹੈਗਾ ਤੇ ਆਪਾਂ ਦੇਖਦੇ ਹਾਂ ਇਹਦੇ 'ਚ ਸਾਰੇ ਇਹਦੇ ਜੁਆਇੰਟ ਅਲੱਗ ਕਰ ਲਏ ਤੇ ਇਹਨੂੰ ਬਾਹਰ ਕੱਢ ਕੇ ਦੇਖਦੇ ਹਾਂ। ਜ਼ਿਆਦਾਤਰ ਇਹਨਾਂ ਦੀ ਨਾ ਕੂਲਿੰਗ ਕੋਇਲਾਂ ਦੇ ਵਿੱਚ ਹੀ ਫਾਲਟ ਆਉਂਦਾ ਹੁੰਦਾ, ਕਿਉਂਕਿ ਬਾਹਰੋਂ ਸਾਰੇ ਆਪਾਂ ਜੁਆਇੰਟ ਚੈੱਕ ਕਰ ਲਏ ਸੀਗੇ। ਤੇ ਹੁਣ ਇਹਦੀ ਆਪਾਂ ਆਹ ਕੂਲਿੰਗ ਕੋਇਲ ਬਾਹਰ ਕੱਢਦੇ ਹਾਂ, ਇਹਨੂੰ ਬਾਹਰ ਕੱਢ ਕੇ ਦੇਖਦੇ ਹਾਂ ਵੀ ਇਹਦੇ 'ਚ ਕੀ ਪ੍ਰੋਬਲਮ ਆ ਤੇ ਕਿੱਥੋਂ ਇਹਦੀ ਲੀਕੇਜ ਹੈਗੀ ਆ, ਕੋਈ ਪਾਈਪ ਲੀਕ ਆ ਇਹਦਾ ਜਾਂ ਕੋਈ ਜੋੜ ਲੀਕ ਆ ਜਾਂ ਇਹਦਾ ਵਾਲ ਲੀਕ ਆ। ਚੈੱਕ ਕਰਦੇ ਹਾਂ। ਹੁਣ ਕੂਲਿੰਗ ਕੋਇਲ ਕੱਢ ਲਈ ਤੇ ਇਹਦੇ ਕੂਲਿੰਗ ਕੋਇਲ ਦੇ ਵਿੱਚ ਨਾ ਉਹ ਜਿਹੜੀ ਸੈੱਲ ਆ ਰਹੀ ਹੈ, ਦੇਖੋ ਆਹ ਜਿਹੜੀ ਸੈੱਲ ਹੈਗੀ ਆ, ਅਤੇ ਇਹ ਲੀਕੇਜ ਹੈਗੀ ਆ, ਇਹ 'ਚ ਲੀਕੇਜ ਲੱਗਦੀ ਆ। ਅਤੇ ਤੁਸੀਂ ਜਿਹੜੇ ਇਹਦੇ ਆਹ ਪਾਰਟ ਖੋਲ੍ਹੇ ਨਾ, ਇਹਦੀ ਇਕੱਲੀ ਕੂਲਿੰਗ ਕੋਇਲ ਨਹੀਂ ਚੇਂਜ ਕਰਨੀ, ਅਤੇ ਆਪਾਂ ਇਹ ਸਾਰੇ ਪਾਰਟ ਕਲੀਨ ਵੀ ਕਰਨੇ ਨਾਲ। ਜਿਹੜੇ ਇਹਦੇ ਪਾਰਟ ਆ ਸਾਰੇ ਖੁੱਲ੍ਹੇ ਹੋਏ ਨਾ, ਆਪਾਂ ਇਹਦੇ ਸਾਰੇ ਪਾਰਟ ਇਹਦੇ ਕਲੀਨ ਕਰਨੇ ਆ। ਜਿਹੜੀਆਂ ਇਹਦੇ ਨਾਲ ਆ ਨਾ ਛੋਟੀਆਂ ਛੋਟੀਆਂ ਡੱਬੀਆਂ ਲੱਗੀਆਂ ਹੁੰਦੀਆਂ ਇਲੈਕਟ੍ਰੀਕਲ ਦੀਆਂ, ਇਹ ਇਲੈਕਟ੍ਰੀਕਲ ਪਾਰਟ ਆ ਨਾ ਜਿਹੜੇ, ਇਹਨਾਂ ਨੂੰ ਅੱਡ ਕਰਕੇ ਅਤੇ ਆਪਾਂ ਇਹਨਾਂ ਨੂੰ ਕਲੀਨ ਕਰਨਾ ਹੁੰਦਾ। ਆਹ ਦੇਖੋ, ਕੂਲਿੰਗ ਕੋਇਲ ਦੇ ਵਿੱਚ ਨਾ ਲਾਈਨ ਬਣੀ ਹੋਈ ਆ, ਦੇਖੋ ਆਹ ਸੈੱਲ ਆਈ ਪਈ ਆ। ਆਹ ਜਿਹੜੀ ਲਾਈਨ ਬਣੀ ਹੋਈ ਆ ਨਾ ਸੈੱਲ ਦੀ, ਇੱਥੋਂ ਹੀ ਕੂਲਿੰਗ ਕੋਇਲ ਲੀਕ ਆ। ਇਹ ਨਿਸ਼ਾਨੀ ਆ ਕੂਲਿੰਗ ਕੋਇਲ ਲੀਕ ਦੀ। ਅਤੇ ਆਹ ਦੇਖੋ, ਇਹ ਕਦੇ ਸਰਵਿਸ ਵੀ ਨਹੀਂ ਹੋਈ ਮੈਨੂੰ ਲੱਗਦਾ ਇਹਦੀ, ਕੂਲਿੰਗ ਕੋਇਲ ਵੈਸੇ ਹੀ ਬੰਦ ਸੀ। ਅਤੇ ਆਹ ਦੇਖੋ, ਆਪਾਂ ਕੂਲਿੰਗ ਕੋਇਲ ਚੈੱਕ ਕੀਤੀ ਤਾਂ ਇਹਦੇ ਵਿੱਚ ਲੀਕੇਜ ਸੀਗੀ। ਆਹ ਇੱਕ ਪਾਈਪ ਇਹਦੀ ਨਾ, ਦੋ ਤਿੰਨ ਪਾਈਪਾਂ ਦੀਆਂ ਖਰ ਗਈਆਂ ਸੀ। ਅਤੇ ਉਸ ਤੋਂ ਬਾਅਦ ਆਹ ਦੇਖੋ, ਆਪਾਂ ਹੁਣ ਨਾਲ ਦੀ ਨਾਲ ਹੀ ਇਹਦਾ ਸਫਾਈ ਦਾ ਕੰਮ ਚੱਲ ਪਿਆ। ਇਹਨੂੰ ਸਾਰੇ ਨੂੰ ਕਲੀਨ ਕਰਕੇ ਲਾਉਣਾ ਹੁੰਦਾ ਆਪਾਂ। ਕਈ ਵਾਰੀ ਕੀ ਹੁੰਦਾ ਕਿ ਮਿਸਤਰੀ ਉਵੇਂ ਹੀ ਲਾ ਦਿੰਦੇ ਆ, ਇਹਨੂੰ ਕਲੀਨ ਨਹੀਂ ਕਰਦੇ, ਬਸ ਕੂਲਿੰਗ ਕੋਇਲ ਕੱਢੀ ਅਤੇ ਪਾਈ ਅਤੇ ਨਾਲ ਦੀ ਨਾਲ ਇਹਨੂੰ ਚੜ੍ਹ ਜਾਂਦੇ। ਇਹਨੂੰ ਸਾਰੇ ਨੂੰ ਕਲੀਨ ਕਰਨਾ ਬਹੁਤ ਜ਼ਰੂਰੀ ਹੁੰਦਾ ਤਾਂ ਕਿ ਇਹਦੀ ਸਾਰੀ Full ਸਰਵਿਸ ਹੋ ਸਕੇ। ਜਿਹੜੇ ਇਹਦੇ ਪਾਰਟ ਹੁੰਦੇ ਨਾ, ਉਹਨਾਂ ਦੇ ਵਿੱਚ ਮਿੱਟੀ ਜਮ੍ਹਾਂ ਹੋ ਜਾਂਦੀ ਆ, ਸਾਰੇ ਨੂੰ ਉਹਨੂੰ ਫਿਰ ਕਲੀਨ ਕਰਨਾ ਪੈਂਦਾ। ਅਤੇ ਇੱਕ ਆ ਜਿਹੜਾ ਆਹ ਫਿਲਟਰ ਦੇਖੋ ਵਾਸ਼ ਕਰ ਰਹੇ ਨਾ, ਇਸ ਫਿਲਟਰ ਨੂੰ ਤੁਸੀਂ ਹਰ ਪੰਦਰਾਂ ਦਿਨ ਬਾਅਦ ਨਾ ਤੁਸੀਂ ਇਹਨੂੰ ਜ਼ਰੂਰ ਇਹਦੇ ਨੂੰ ਸਾਫ਼ ਕਰਾਓ। ਪੰਦਰਾਂ ਦਿਨ ਵੀਹ ਦਿਨ ਬਾਅਦ ਨਾ, ਜਦੋਂ ਗਰਮੀਆਂ ਹੁੰਦੀਆਂ, ਜਦੋਂ ਆਪਣਾ ਏ ਸੀ ਚੱਲਦਾ, ਪੰਦਰਾਂ ਵੀਹ ਦਿਨ ਬਾਅਦ ਇਹ 'ਚ ਡਸਟ ਜਮ੍ਹਾਂ ਹੋ ਜਾਂਦੀ ਹੈ ਅਤੇ ਇਹਨੂੰ ਸਾਫ਼ ਜ਼ਰੂਰ ਕਰਵਾਓ। ਅਤੇ ਆਹ ਜਿਹੜੇ ਪਾਰਟ ਹੈਗੇ ਆ ਇਹਦੇ ਸਾਰੇ ਪਾਰਟ ਇਹਨੂੰ ਨਾ ਕਲੀਨ ਕਰਨੇ ਪੈਂਦੇ ਆ, ਇਹਨਾਂ ਨੂੰ ਕਲੀਨ ਜ਼ਰੂਰ ਕਰੋ ਜਦੋਂ ਵੀ ਤੁਸੀਂ ਏ ਸੀ ਦੀ ਕੂਲਿੰਗ ਕੋਇਲ ਚੇਂਜ ਕਰੋ। ਤਾਂ ਇਹਦੇ ਪਾਰਟ ਕਈ ਵਾਰੀ ਕੀ ਹੁੰਦਾ ਤਾਂ ਮਤਲਬ ਡਾਇਰੈਕਸ਼ਨਾਂ ਕਰਕੇ ਲੋਕੀ ਨਹੀਂ ਖੋਲ੍ਹਦੇ, ਕਹਿੰਦੇ ਯਾਰ ਇਹਦੀਆਂ ਡਾਇਰੈਕਸ਼ਨਾਂ ਆਊਟ ਹੋ ਜਾਂਦੀਆਂ, ਪਰ ਡਾਇਰੈਕਸ਼ਨ ਆਪਾਂ ਆਪ ਹੀ ਸੈੱਟ ਕਰਨੀਆਂ ਹੁੰਦੀਆਂ। ਇਹਨਾਂ ਨੂੰ ਕਲੀਨ ਜ਼ਰੂਰ ਕਰੋ ਸਾਰਿਆਂ ਨੂੰ। ਆਹ ਦੇਖੋ, ਸਾਰਾ ਕਲੀਨ ਹੋ ਗਿਆ, ਦੇਖੋ ਡਸਟ ਕਿਤੇ ਨਹੀਂ ਰਹਿ ਗਈ। ਅਤੇ ਉਹ ਜਿੰਨੀ ਜ਼ਿਆਦਾ ਇਹ ਕਲੀਨਿੰਗ ਹੋਊਗੀ, ਉਨੀ ਹੀ ਜ਼ਿਆਦਾ ਇਹਦੇ 'ਚ ਕੂਲਿੰਗ ਹੋਊਗੀ, ਨਾ ਕੋਈ ਸਮੈਲ ਮਾਰੂਗੀ ਇਹਦੇ ਵਿੱਚ ਜਾਂ ਕੁਛ ਹੋਰ ਨਹੀਂ ਇਹਦੇ 'ਚ, ਮਤਲਬ ਵਧੀਆ ਇਹਦੀ ਸ ਸਰਵਿਸ ਹੋਊਗੀ। ਹੁਣ ਆਪਾਂ ਜੈਨੂਅਨ ਕੂਲਿੰਗ ਕੋਇਲ ਲਿਆਂਦੀ ਇਹਦੇ 'ਚ ਹੰਡਾਈ ਦੀ। ਤੁਸੀਂ ਜਦੋਂ ਵੀ ਪਾਰਟ ਪਾਓ ਤਾਂ ਹਮੇਸ਼ਾ ਇਹਦੇ 'ਚ ਜੈਨੂਅਨ ਪਾਰਟ ਹੀ ਪਾਓ। ਆਪਾਂ ਹੰਡਾਈ ਦੀ ਕੂਲਿੰਗ ਕੋਇਲ ਪਾਈ ਇਹਦੇ 'ਚ, ਕੂਲਿੰਗ ਕੋਇਲ ਹੰਡਾਈ ਦੀ ਓਰੀਜਨਲ ਪਾਰਟ ਹੁੰਦਾ ਇਹਦਾ, ਹੰਡਾਈ ਦਾ ਜਿਹੜਾ ਗੱਡੀ ਦਾ, ਅਤੇ ਤੁਸੀਂ ਓਰੀਜਨਲ ਪਾਰਟ ਹੀ ਪਾਓ। ਅਤੇ ਜੇ ਮਰੂਤੀ ਕੰਪਨੀ ਦੀ ਆ ਗੱਡੀ ਤਾਂ ਮਰੂਤੀ ਸੁਜ਼ੂਕੀ ਦਾ ਹੀ ਪਾਰਟ ਪਾਓ, ਠੀਕ ਹੈ, ਐਮ ਜੀ ਪੀ ਪਾਰਟ ਪਾਓ, ਜਾਂ ਇਹਦੇ 'ਚ ਹੰਡਾਈ ਦੀ ਗੱਡੀ ਤਾਂ ਹੰਡਾਈ ਦਾ, ਜੇ ਮਹਿੰਦਰਾ ਦੀ ਤਾਂ ਮਹਿੰਦਰਾ ਦਾ ਹੀ ਪਾਰਟ ਪਾਓ। ਮਤਲਬ ਪਾਰਟ ਜੈਨੂਅਨ ਪਾਓ ਇਹਦੇ 'ਚ ਹਮੇਸ਼ਾ। ਅਤੇ ਹੁਣ ਆਪਾਂ ਇਹਦੀ ਕਰਦੇ ਹਾਂ ਚਲੋ ਫਿਟਿੰਗ ਅਤੇ ਲਾ ਕੇ ਇਹਦੇ ਕੂਲਿੰਗ ਕੋਇਲ ਨੂੰ। ਅਤੇ ਇੱਕ ਆ ਨਾ ਤੁਸੀਂ ਆ ਨਾਲ ਇਹਦੇ ਨਾ ਫਿੱਟ ਕਰਨ ਤੋਂ ਬਾਅਦ, ਤੁਸੀਂ ਫਿੱਟ ਕਰਨ ਤੋਂ ਪਹਿਲਾਂ ਤੁਸੀਂ ਆਹ ਸਾਰੀ ਏਅਰ ਮਾਰੋ ਇਹਦੇ ਵਿੱਚ, ਹਵਾ ਮਾਰ ਕੇ ਇਹਨੂੰ ਸਾਰੀ ਡਸਟ ਨਾ ਕਲੀਨ ਕਰੋ। ਅੰਦਰਲਾ ਜਿਹੜਾ ਏਰੀਆ ਹੁੰਦਾ ਨਾ ਗੱਡੀ ਦਾ, ਦੇਖੋ ਕਦੇ ਇਹ ਖੁੱਲ੍ਹਦਾ ਨਹੀਂ ਗਾ, ਜਦੋਂ ਆਪਾਂ ਇਹ ਉਦੋਂ ਹੀ ਖੋਲ੍ਹਦੇ ਡੈਸ਼ਬੋਰਡ ਜਦੋਂ ਕੋਈ ਪ੍ਰੋਬਲਮ ਆਉਂਦੀ ਆ, ਅਤੇ ਇਹਦੇ 'ਚ ਸਾਰੀ ਡਸਟ ਜਮ੍ਹਾਂ ਹੋ ਜਾਂਦੀ ਹੈ, ਅਤੇ ਤੁਸੀਂ ਇਹ ਡਸਟ ਨੂੰ ਜ਼ਰੂਰ ਕਲੀਨ ਕਰੋ। ਚਲੋ ਹੁਣ ਆਪਾਂ ਇਹਨੂੰ ਫਿੱਟ ਕਰਦੇ ਹਾਂ, ਫਿੱਟ ਕਰਕੇ ਅਤੇ ਸਾਰੇ ਨੂੰ ਨੂੰ ਦੇਖਦੇ ਹਾਂ ਆਪਾਂ। ਅਤੇ ਫਿੱਟ ਕਰਨ ਤੋਂ ਬਾਅਦ ਇਹ 'ਚ ਫਿਰ ਪ੍ਰੈਸ਼ਰ ਪਾਵਾਂਗੇ ਅਤੇ ਫਿਟਿੰਗ ਦਾ ਇਹਦਾ ਕੰਮ ਚੱਲ ਰਿਹਾ ਹੈਗਾ। ਉਸ ਤੋਂ ਬਾਅਦ ਇਹਨੂੰ ਦੇਖਦੇ ਹਾਂ ਕਿੱਥੇ ਦੀ ਵੀ ਮਤਲਬ ਵੈਸੇ ਤਾਂ ਹੁਣ ਓਕੇ ਹੋ ਜਾਣਾ ਇਹਨੇ, ਕਿਉਂਕਿ ਇਹਦੇ ਫ- ਇੱਕ ਆਹ ਜਿਹੜਾ ਬਾਹਰ ਕੰਡੈਂਸਰ ਦੇ ਰੇਡੀਏਟਰ ਦੇ ਦੇਖੋ ਵਿੱਚ ਡਸਟ ਜੰਮੀ ਹੋਈ ਆ, ਇਹ ਵੀ ਨਾਲ ਜ਼ਰੂਰ ਸਰਵਿਸ ਕਰੋ। ਜਦੋਂ ਆਪਾਂ ਸਰਵਿਸ ਕਰਦੇ ਹਾਂ ਨਾ, ਤੇ ਇਹਨੂੰ ਬਾਹਰੋਂ ਜ਼ਰੂਰ ਸਰਵਿਸ ਕਰੋ। ਇਹਦਾ ਸਾਰਾ ਡਸਟ ਆ ਇਹਦੇ ਉੱਤੇ ਜੰਮੀ ਹੋਈ, ਇਹਨੂੰ ਜ਼ਰੂਰ ਕਲੀਨ ਕਰੋ ਬਾਹਰੋਂ, ਠੀਕ ਹੈ ਜੀ। ਜਿਹੜਾ ਬਾਹਰ ਇੱਕ ਆਹ ਸ਼ਾਈਨਰ ਆਉਂਦਾ ਹੈਗਾ, ਇਹ ਸ਼ਾਈਨਰ ਵੱਜਦਾ ਇਹਦੇ ਉੱਤੇ, ਇਹ ਸ਼ਾਈਨਰ ਨੂੰ ਇਹਦੇ ਉੱਤੇ ਮਾਰਨਾ ਹੁੰਦਾ ਆਪਾਂ, ਇਹ ਕੋਇਲ ਸ਼ਾਈਨਰ ਵੱਜਦਾ। ਕੋਇਲ ਸ਼ਾਈਨਰ ਜਿਹੜਾ ਹੁੰਦਾ ਇਹ ਸਾਰੀ ਡਸਟ ਇਹ ਕੱਢ ਦਿੰਦਾ ਬਾਹਰ। ਇਹਨੂੰ ਨਾ ਪੰਜ ਕੁ ਮਿੰਟ ਲਈ ਸਾਰੇ ਦੇ ਉੱਤੇ ਇਹਨੂੰ ਅਪਲਾਈ ਕਰ ਦਿਓ ਥੋੜ੍ਹਾ ਥੋੜ੍ਹਾ। ਇਹਨਾਂ ਨੂੰ ਮਤਲਬ ਜ਼ਿਆਦਾ ਵੀ ਨਹੀਂ ਆਪਾਂ ਮਾਰਨਾ, ਇਹਦੇ ਵਿੱਚ ਪਾਣੀ ਮਿਕਸ ਕਰਕੇ ਮਾਰਨਾ ਹੁੰਦਾ ਗਾ, ਨਿਰਾ ਨਹੀਂ, ਇਕੱਲਾ ਨਹੀਂ ਮਾਰਨਾ ਹੁੰਦਾ, ਇਹਦੇ 'ਚ ਪਾਣੀ ਮਿਕਸ ਕਰਕੇ ਨਾ ਮਾਰਨਾ ਹੁੰਦਾ। ਅਤੇ ਆਹ ਇਹਨੂੰ ਦਸ ਪੰਦਰਾਂ ਮਿੰਟ ਲਈ ਨਾ ਇਹਨੂੰ ਛੱਡ ਦਿਓ ਅਪਲਾਈ ਕਰਕੇ। ਜਿਹੜੀ ਡਸਟ ਹੁੰਦੀ ਆ ਉਹ ਪਿਘਲ ਕੇ ਉਗਲ ਕੇ ਇਹਨੂੰ ਬਾਹਰ ਆ ਜਾਂਦੀ ਆ ਇਹਦੇ ਵਿੱਚੋਂ, ਰੇਡੀਏਟਰ ਦੇ ਵਿੱਚੋਂ, ਕੰਡੈਂਸਰ ਦੇ ਵਿੱਚੋਂ, ਅਤੇ ਫਿਰ ਇਹਦੀ ਜਿਹੜੀ ਜ- ਸਾਰੀ ਗੰਦਗੀ ਆ ਨਾ ਇਹਦੇ ਵਿੱਚੋਂ ਇਹ ਨਿਕਲ ਜਾਂਦੀ ਆ। ਅਤੇ ਉਸ ਤੋਂ ਬਾਅਦ ਮਤਲਬ ਇਹਦੇ ਵਿੱਚ ਦੀ ਏਅਰ ਜਿਹੜੀ ਆ ਵਧੀਆ ਪਾਸ ਹੁੰਦੀ ਆ ਅਤੇ ਕੰਡੈਂਸਰ ਜਿਹੜਾ ਵਧੀਆ ਇਹਨੂੰ ਠੰਡਾ ਰਹਿੰਦਾ, ਕ- ਮਤਲਬ ਠੰਡਾ ਰਹਿੰਦਾ ਅਤੇ ਉਨੀ ਕੂਲਿੰਗ ਜ਼ਿਆਦਾ ਹੁੰਦੀ ਆ। ਅਤੇ ਇਹਨੂੰ ਨਾ ਸਾਰੀ ਬਾਹਰ ਇਹ ਉਗਲ ਕੇ ਸਾਰੀ ਉਹ ਕੈਮੀਕਲ ਦੇ ਨਾਲ ਇਹ ਬਾਹਰ ਆ ਜਾਂਦੀ ਆ ਅਤੇ ਸਰਵਿਸ ਬਹੁਤ ਵਧੀਆ ਹੋ ਜਾਂਦੀ ਆ। ਤੁਸੀਂ ਵਧੀਆ ਤਰੀਕੇ ਦੇ ਨਾਲ ਗੱਡੀ ਦੀ ਸਰਵਿਸ ਕਰਿਆ ਕਰੋ, ਕਸਟਮਰ ਮਤਲਬ ਜਦੋਂ ਵੀ ਖੁਸ਼ ਹੋ ਕੇ ਜਾਵੇ ਆਪਣੇ ਕੋਲੋਂ, ਜਦੋਂ ਵੀ ਆਪਾਂ ਸਰਵਿਸ ਕਰੀਏ ਇਹਦੀ। ਅਤੇ ਏ ਸੀ ਇਹਦਾ ਐਂ ਚਿਲਡ ਹੋ ਜਾਂਦਾ ਫਿਰ। ਜਿਹੜਾ ਆਹ ਮੇਨ ਪਾਰਟ ਹੁੰਦਾ ਬਾਹਰਲਾ, ਜਿਹਦੇ ਵਿੱਚ ਦੀ ਜਿਹੜੀ ਇਹਦੀ ਗਰਮ ਹਵਾ ਨੂੰ ਇਹਨੂੰ ਠੰਡੀ ਕਰਨਾ ਹੁੰਦਾ ਗਾ, ਅਤੇ ਆਹ ਰੇਡੀਏਟਰ ਦੇ ਵਿੱਚ ਦੀ ਹਵਾ ਪਾਸ ਹੁੰਦੀ ਹੁੰਦੀ ਆ। ਇਹਦੇ ਅੱਗੇ ਇੱਕ ਪੱਖਾ ਲੱਗਿਆ ਹੁੰਦਾ, ਪੱਖੇ ਨੇ ਹਵਾ ਖਿੱਚਣੀ ਹੁੰਦੀ ਆ ਅਤੇ ਅੱਗੋਂ ਜਿਹੜੀ ਕੰਡੈਂਸਰ ਦੇ ਵਿੱਚੋਂ ਜਿਹੜੀ ਗਰਮ ਹਵਾ ਹੁੰਦੀ ਆ, ਉਹ ਗਰਮ ਹਵਾ ਖਿੱਚ ਕੇ ਅਤੇ ਉਹਨੇ ਛੱਡ ਸਿੱਟਣੀ ਹੁੰਦੀ ਆ, ਅਤੇ ਮਤਲਬ ਕਿ ਕੰਡੈਂਸਰ ਨੂੰ ਠੰਡਾ ਰੱਖਣਾ ਹੁੰਦਾ, ਅਤੇ ਉਹਦੇ ਲਈ ਇਹਨੂੰ ਨਾ ਹਵਾ ਪਾਸ ਹੋਣੀ ਬਹੁਤ ਜ਼ਰੂਰੀ ਹੈ। ਅਤੇ ਜਦੋਂ ਆਹ ਜਾਲੀਆਂ ਬੰਦ ਹੋ ਜਾਂਦੀਆਂ ਅਤੇ ਹਵਾ ਪਾਸ ਨਹੀਂ ਹੁੰਦੀ ਅਤੇ ਕੂਲਿੰਗ ਕੀ ਆ, ਉਹ ਕੂਲਿੰਗ ਚੰਗੀ ਤਰ੍ਹਾਂ ਪਰਫੋਰਮੈਂਸ ਨਹੀਂ ਦਿੰਦਾ। ਹੁਣ ਆਹ ਦੇਖੋ ਸਾਰਾ ਕਲੀਨ ਹੋ ਗਿਆ, ਕਿੱਡਾ ਵਧੀਆ ਇਹ ਕਲੀਨ ਹੋ ਗਿਆ ਹੈਗਾ, ਵਧੀਆ ਇਹਦੇ 'ਚ ਸਫਾਈ ਆ ਗਈ। ਅਤੇ ਇਹਨੂੰ ਇਸ ਤਰ੍ਹਾਂ ਜ਼ਰੂਰ ਇਹਨੂੰ ਸਾਫ਼ ਕਰਕੇ ਫਿਰ ਇਹਦੀ ਫਿਰ ਹੀ ਸਰਵਿਸ ਕੰਪਲੀਟ ਹੁੰਦੀ ਹੈ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਿਆ ਕਰੋ, ਸਾਰੇ ਨੂੰ ਸਾਫ਼ ਕਰਕੇ ਇਹਨੂੰ ਫਿਰ ਇਹਨੂੰ ਫਿੱਟ ਕਰੋ ਹਮੇਸ਼ਾ, ਕਦੇ ਵਾਸਤੇ ਵੀ ਇਹਨੂੰ ਅੱਗੋਂ ਸਰਵਿਸ ਕਰਨਾ ਬਹੁਤ ਜ਼ਰੂਰੀ ਹੈ। ਅੱਗੋਂ ਸਰਵਿਸ ਸਾਰੀ ਕਰਿਆ ਕਰੋ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਇਹਨੂੰ ਵੈਕਿਊਮ ਕਰਦੇ ਹਾਂ। ਪ੍ਰੈਸ਼ਰ ਤਾਂ ਆਪਾਂ ਪਹਿਲਾਂ ਪਾ ਤਾ ਸੀਗਾ, ਹੁਣ ਇਹਦੇ 'ਚ ਵੈਕਿਊਮ ਕਰਦੇ ਹਾਂ ਅਤੇ ਵੈਕਿਊਮ ਕਰਕੇ ਅਤੇ ਗੈਸ ਪਾ ਕੇ ਫਿਰ ਦੇਖਦੇ ਹਾਂ ਇਹਦੇ 'ਚ ਮਤਲਬ ਕੂਲਿੰਗ ਇਹਦੀ ਸਾਰੀ ਤੁਹਾਨੂੰ ਚੈੱਕ ਕਰਾਉਂਦੇ ਹਾਂ। ਵੈਕਿਊਮ ਹੋ ਰਿਹਾ ਗੱਡੀ ਦਾ। ਚਲੋ ਹੁਣ ਆਹ ਲਓ ਤੇ ਗੈਸ ਪਾ ਰਹੇ ਹਾਂ, ਗੈਸ ਪਾ ਕੇ ਅਤੇ ਦੇਖਦੇ ਹਾਂ ਕੂਲਿੰਗ ਇਹਦੀ ਗੱਡੀ ਦੀ। ਲਓ ਸਾਰੀ ਇਹਦੇ 'ਚ ਗੈਸ ਇੱਕ ਸੌ ਚੌਂਤੀ ਨੰਬਰ ਪੈਂਦੀ ਆ ਫਲੋਰਨ ਦੀ। ਹੰਡਾਈ ਦੀਆਂ ਗੱਡੀਆਂ ਦੇ ਵਿੱਚ ਨਾ ਫਲੋਰਨ ਦੀ ਗੈਸ ਇੱਕ ਸੌ ਚੌਂਤੀ ਨੰਬਰ ਪੈਂਦੀ ਆ। ਪਹਿਲਾਂ ਬਾਰਾਂ ਨੰਬਰ ਗੈਸ ਆਉਂਦੀ ਸੀ, ਹੁਣ ਇੱਕ ਸੌ ਚੌਂਤੀ ਆਉਂਦੀ ਆ। ਅਤੇ ਏ ਸੀ ਹੁਣ ਇਹਦਾ ਔਨ ਹੋ ਗਿਆ ਅਤੇ ਕੂਲਿੰਗ ਦੇਖੋ ਕਿੱਡੀ ਵਧੀਆ ਬਣੀ ਆ ਗੱਡੀ ਦੀ। ਸੱਤ ਸੈਲਸੀਅਸ ਟੈਂਪਰੇਚਰ ਅੰਦਰ ਦਾ ਦਿਖਾ ਰਹੀ ਆ, ਬਾਹਰ ਦਾ ਟੈਂਪਰੇਚਰ ਸੀਗਾ ਛੱਤੀ ਸੀ ਉਸ ਟਾਈਮ, ਅਤੇ ਇਹ ਸੱਤ ਸੈਲਸੀਅਸ ਦਿਖਾ ਰਹੀ ਆ ਹੁਣ। ਗੱਡੀ ਦੀ ਦੇਖੋ ਕੂਲਿੰਗ ਕਿੱਡੀ ਵਧੀਆ। ਅਤੇ ਜੇ ਤੁਹਾਨੂੰ ਹੁਣ ਵੀਡੀਓ ਵਧੀਆ ਲੱਗੀ ਆ, ਦੇਖੋ ਅਸੀਂ ਇੰਨੀ ਮਿਹਨਤ ਕਰਦੇ ਹਾਂ, ਅਤੇ ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ।